ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਣਗੇ। ਕਰਦੀ ਜੀ ਆਪਾਂ ਨੇ ਤਿਆਰੀ ਚੰਡੀਗੜ੍ਹ ਜਾਣੇ ਦੀ ਸਵੇਰੇ ਸਵੇਰੇ। ਪਰਮਾਤਮਾ ਚੜ੍ਹਦੀ ਕਲਾ ਰੱਖੇ ਬਾਈ। ਮੌਸਮ ਖਰਾਬ ਹੋ ਰਿਹਾ ਅੱਜ ਦਾ, ਮਹਾਰਾਜ ਠੀਕ ਰੱਖੇ ਬਾਈ। ਫਸਲਾਂ ਪੱਕੀ ਵੀਆਂ ਜ਼ਿਮੀਂਦਾਰਾਂ ਦੀਆਂ, ਬਹੁਤ ਔਖਾ ਹੈ ਹਨਾ ਜੀ। ਬਾਰਿਸ਼ ਬੁਰਸ਼ ਪੈ ਗਈ ਜ਼ਿਆਦਾ, ਚਲੋ ਥੋੜਾ ਬਹੁਤਾ ਸਰ ਸੁਰ ਜਾ, ਬਾਕੀ ਜੋ ਰਜਾ ਕੀ ਕਰਨਾ ਉਹੀ ਹੈ ਨੇ। ਠੀਕ ਹੈ ਬਾਈ, ਬਣੇ ਰਹੋ ਅੱਜ ਦੀ ਵੀਡੀਓ ਗੱਲ। ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿਆ ਰੇਟ ਮਿਲਿਆ ਤੇਲ, ਕਿਆ ਸਿਸਟਮ ਬਣੇਗਾ। ਲਾਂਡਰਾਂ ਪਹੁੰਚ ਗਏ ਆਪਾਂ, ਕਣੀਆਂ ਪੈ ਰਹੀਆਂ ਕੋਈ ਕੋਈ ਬਰੀਕ ਬਰੀਕ ਜੀ। ਪਹਿਲਾਂ ਆਪਾਂ ਪਿੱਛੇ ਦੇ ਮੁੜ ਜੇ ਕਨੇ ਦੇ ਏਅਰਪੋਰਟ ਰੋਡ ਤੇ, ਫਿਰ ਅੱਗੇ ਥੋੜੀ ਲਾਈਟਾਂ ਲੁੱਟਾਂ ਜ਼ਿਆਦਾ ਪੈ ਜਾਂ। ਉਰੇ ਤੇ ਸਿੱਧਾ ਲਲੇ ਅੱਗੇ ਦੇ ਨਿਕਲ ਜਾਈਏ ਆਪਾਂ ਗੋਦਰੇਜ ਪਾ ਨੂੰ। ਉਹ ਜਿੱਥੇ ਪੁਰਾਣੀ ਫਰਨੀਚਰ ਮਾਰਕੀਟ ਹੋਏ ਕਰੇ ਤੀ, ਇਹ ਤਾਂ ਬੰਦ ਹੋ ਗਈ ਚੱਕ ਦੀ ਉੱਥੇ ਦੇ। ਉੱਥੇ ਸਿੱਧਾ ਆਪਾਂ ਨੇ ਜਾਣਾ ਉਨਤਾਲੀ ਸੈਕਟਰ, ਅਨਾਜ ਮੰਡੀ ਹੈ ਜਿੱਥੇ ਆਪਣੀ, ਉਹਦੇ ਨੇੜੇ ਪੰਪ ਹੈ, ਉੱਥੇ ਤੇ ਹੀ ਲਿਆਏ ਕਰਦੇ ਹਾਂ ਆਪਾਂ ਹਰ ਵਾਰ। ਕਣੀਆਂ ਲੱਗੀਆਂ ਕੋਈ ਕੋਈ ਪੈਣ, ਬਨੂੜ ਤੇ ਲੱਗੀ ਵੀਆਂ ਮਾੜੀ ਮੋਟੀ ਭੂਰ ਜੀ। ਪਹਿਲਾਂ ਘਰੇ ਵੀ ਪੈ ਰਹੀ ਤੀ ਜਦ ਆਪਾਂ ਤੁਰੇ ਆ, ਕੋਈ ਕੋਈ ਕਣੀ ਤੀ। ਉਰੇ ਹੋਏ ਕਰੇ ਤੀ ਫਰਨੀਚਰ ਮਾਰਕੀਟ ਪਹਿਲਾਂ, ਸਾਰੀ ਚੱਕੀ ਗਈ, ਸਾਫ਼ ਹੋ ਗਿਆ। ਉਰੇ ਦੇ ਮੁੜਨਾ ਆਪਾਂ ਨੇ, ਚੌਂਕ ਆ ਗਿਆ। ਉਰੇ ਸਾਰਾ ਪੂਰਾ ਫਰਨੀਚਰ ਹੋਏ ਕਰੇ ਦਾ, ਮਤਲਬ ਹਰੇਕ ਤਰ੍ਹਾਂ ਦਾ। ਇਹ ਬਾਹਰ ਕੱਢਤੀ, ਪਰਾਂ ਚਲੇ ਗਈ ਆਪਣਾ ਸੋਹਾੜਾ ਸ਼ਾਇਦ, ਹਾਂ ਸੋਹਾੜਾ ਹੀ ਹੈ ਉਹ, ਸੋਹਾੜੇ ਕੇ ਪਾਸ ਚਲੇ ਗਈ। ਜਦ ਆਪਾਂ ਲਾਂਡਰਾਂ ਦੇ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਆ ਉੱਥੇ। ਬਸ ਇੱਕ ਚੌਂਕ ਹੋਰ ਪਾਰ ਕਰਨਾ ਆਪਾਂ ਨੇ ਅੱਗੇ। ਵੈਸੇ ਹੀ ਚੰਡੀਗੜ੍ਹ ਹੀ ਹੈ ਇਹ ਪੰਪ ਲੱਗ ਗਏ, ਚੰਡੀਗੜ੍ਹ ਕੀ ਹੀ ਲਾ ਲਿਓ। ਇਹ ਆ ਗਿਆ ਐਚ ਪੀ ਦਾ, ਇਸ ਸਾਈਡ ਵੀ ਹੈ। ਯਾਨੀ ਉੱਥੇ ਆਪਣਾ ਪਹਿਲਾਂ ਆਉਣ ਜਾਣ ਹੈ ਜਿਹੜੇ ਪੰਪ ਪਰ ਪਹਿਲਾਂ ਆਪਾਂ ਉੱਥੇ ਹੀ ਜਾਵਾਂਗੇ। ਉਰੇ ਨਾ ਸਕਰੀਨ ਲੱਗੀ ਵੀ ਅੱਗੇ, ਇਹ ਕੈਚ ਕਰਾ ਵੀ ਗੱਡੀ ਕਿੰਨੀ ਸਪੀਡ ਪਰ ਹੈ। ਇਹ ਦੇਖੋ ਆਪਣਾ ਉਰੇ ਆ ਰਿਹਾ ਆਪਣਾ ਛਿਆਲੀ, ਉਹੀ ਚੁਤਾਲੀ ਛਿਆਲੀ ਦੇ ਉਰੇ ਆ ਰਿਹਾ ਅੱਗੇ। ਸੱਠ ਤੇ ਉੱਪਰ ਉਰੇ ਉਹ ਚਲਾਨ ਦਾ, ਚਲਾਨ ਵੀ ਆਨਲਾਈਨ ਆਵਾਂ ਐਪ ਤੋਂ। ਇਹ ਬਈ ਅਵਾਰਾ ਡੰਗਰ ਬਹੁਤ ਹੋਏ, ਦੇਖੋ ਉਰੇ ਚੰਡੀਗੜ੍ਹ ਮੇਂ ਹੀ ਫਿਰ ਰਹੇ ਨੇ। ਇੱਕ ਗਾਇਕ ਹੈ ਵਿਚਾਰਾ ਜਵੰਦਾ, ਇਹਨਾਂ ਨੇ ਕੀ ਵਜ੍ਹਾ ਤੇ ਅੱਜ ਉਹ ਵਿਚਾਰਾ ਮੌਤ ਗੈਲ ਲੜ ਰਿਹਾ ਹੈ। ਜ਼ਿੰਦਗੀ ਮੌਤ ਦਾ ਮਤਲਬ ਪੂਰਾ ਸੰਘਰਸ਼ ਚੱਲ ਰਿਹਾ ਉਹ ਵਿਚਾਰੇ ਦਾ। ਇਹ ਅਵਾਰਾ ਡੰਗਰ ਬਹੁਤ ਗਲਤ ਹੈ ਕੰਮ।
ਲਾਈਟ ਹੋ ਗਈ ਲਾਈਟ। ਇਹ ਆ ਗਈ ਬਾਈ ਅਨਾਜ ਮੰਡੀ। ਪਿਛਲੇ ਸਾਲ ਜੀਰੀ ਵੀ ਤਾਰ ਕੇ ਗਏ ਤੇ ਆਪਾਂ, ਐਤਕੀ ਚਲੋ ਆਪਣੇ ਵਧੀਆ ਵਿਕ ਰਹੀ ਹੈ, ਕੋਈ ਦਿੱਕਤ ਨਹੀਂ ਹੈਗੀ, ਨਹੀਂ ਐਤਕੀ ਵੀ ਆਉਣਾ ਪੈਂਦਾ। ਆ ਗਿਆ ਬਾਈ ਪੰਪ, ਇੱਥੇ ਆਉਣਾ ਤਾਂ ਆਪਾਂ ਨੇ। ਲਿਓ ਜੀ ਪਹੁੰਚ ਗਏ ਆਪਣੇ ਮੇਨ ਅੱਡੇ ਪਰ, ਜਿੱਥੇ ਤੇ ਆਪਾਂ ਨੇ ਡੀਜ਼ਲ ਭਰਾਉਣਾ ਹੈ। ਚੱਲ ਗਈ ਬਾਈ ਮਸ਼ੀਨ, ਹੋ ਗਈ ਚੱਲਦੀ। ਬਾਕੀ ਰੇਟ ਅੱਜ ਦਾ ਬਿਆਸੀ ਰੁਪਏ ਚੁਤਾਲੀ ਪੈਸੇ, ਤਿੰਨ ਸੌ ਚਾਲੀ ਲੀਟਰ ਪੈ ਗਿਆ। ਚੱਲ ਰਿਹਾ ਪੰਦਰਾਂ ਕੁ ਮਿੰਟ ਮੈਂ ਭਰ ਦਿੰਦੀ ਹੈ ਇਹ, ਬਹੁਤ ਮੋਟੀ ਨਿਊਜ਼ ਹੈਗੀ। ਇਹ ਕਿਸ ਤਰ੍ਹਾਂ ਹੈ, ਦਮ ਦੇ ਕੱਢਦੇ ਇੱਕ ਲੀਟਰ, ਤਿੰਨ ਦੋ ਤਿੰਨ ਕੁ ਸਕਿੰਟ ਲਾਉਂਦੀ ਹੋਣੀ ਮੈਂ ਕਿਹਾ ਲੀਟਰ ਨੂੰ ਤਾਂ, ਦੋ ਸਕਿੰਟ ਇਸ ਤਰ੍ਹਾਂ ਬਹੁਤ ਸਪੀਡ ਨਾਲ ਕੱਢਦੀ ਹੈ। ਕਣੀਆਂ ਲੱਗੀਆਂ ਕੋਈ ਕੋਈ ਪੈਣ। ਲੈ ਵੀ ਹੋ ਗਈ ਫੁੱਲ, ਟੈਂਕੀ ਵੀ ਹੋ ਗਈ ਫੁੱਲ, ਆਪਣਾ ਗੱਡੀ ਵੀ ਭਰ ਗਈ, ਥੱਲੇ ਡੋਲ ਲਿਆ ਸਮਾਂ ਗੱਡੀ ਦਾ। ਆਪਣਾ ਬਣਾਉਂਦੇ ਆ ਬਾਈ ਹਿਸਾਬ ਕਿਤਾਬ ਜਿਹਾ ਬਣਾ ਰਿਹਾ ਬਾਈ। ਚੱਲਦੇ ਆ, ਮੀਂਹ ਕਾਫੀ ਗਿੱਲਾ ਜਿਹਾ ਕਰਤਾ, ਕਣੀਆਂ ਉਰੇ ਤਾਂ ਪੈ ਗਈਆਂ। ਚੱਲ ਪਏ ਬਾਈ ਪਿੰਡ ਨੂੰ, ਤੇਲ ਭਰਿਆ ਗਿਆ। ਦੇਖੋ ਰੌਣਕ ਜੀ ਹੋ ਗਈ, ਡਿਊਟੀਆਂ ਡਿਊਟੀਆਂ ਵੱਜ ਜਾਣੇ ਵਾਲੇ ਬੰਦੇ। ਥੋੜਾ ਜਿਹਾ ਲੇਟ ਹੋ ਗਏ ਅੱਜ ਆਪਾਂ, ਨਹੀਂ ਇਸ ਟਾਈਮ ਨੂੰ ਚੰਡੀਗੜ੍ਹ ਦੇ ਬਾਹਰ ਨਿਕਲ ਜਾ ਆਪਾਂ ਅੱਠ ਕੁ ਵਜੇ, ਤਾਂ ਇਹ ਰਸ਼ ਘੱਟ ਜਾ। ਇਸ ਟਾਈਮ ਦੇਖੋ ਪੂਰਾ ਰਸ਼ ਹੋ ਗਿਆ, ਜੋ ਡਿਊਟੀਆਂ ਡਿਊਟੀਆਂ ਪਰ ਜਹਾਂ ਬਈ ਬੰਦੇ ਹਨਾ ਹੋਏ ਜਹਾ, ਜਾਂ ਜਿਸ ਤਰ੍ਹਾਂ ਕੱਲ੍ਹ ਐਤਵਾਰ ਦਾ ਕੱਲ੍ਹ ਰਸ਼ ਘੱਟ ਹੋਆ। ਕੱਲ੍ਹ ਆਣੇ ਦਾ ਮਤਲਬ ਸ਼ਾਮ ਫਿਰ ਟਾਈਮ ਜਿਹਾ ਬਣਿਆ ਨਹੀਂ ਸਮਾਂ ਜਿਹਾ। ਲਾਈਟ ਹੋ ਗਈ ਲਾਈਟ। ਲੈ ਵੀ ਵਾਪਸੀ ਆ ਗਏ ਆਪਾਂ ਬਨੂੜ, ਨਾਰੀਅਲ ਪਾਣੀ ਲਿਆ ਪੀਓ ਦੋਸਤੋ। ਚੱਲਦੇ ਆਂ ਬਾਈ ਫਿਰ, ਹਜੇ ਬੱਦਲਵਾਈ ਹੈ, ਬਾਰਿਸ਼ ਤੇ ਬਚਾਅ ਹੈ। ਕੰਪਾਈਨਾਂ ਚੱਲ ਗਈਆਂ ਆਪਣੀਆਂ, ਫੋਰਮੈਨ ਨਾਲ ਗੱਲ ਹੋਈ ਹੈ ਆਪਣੀ, ਕਹਿੰਦਾ ਬਾਈ ਤੋਰਤੀਆਂ ਮਸ਼ੀਨਾਂ ਦੋਏ। ਮੈਂ ਵੀ ਆ ਰਿਹਾ, ਮੈਂ ਵੀ ਬਨੂੜ ਆ ਗਿਆ। ਆਪਣੀ ਵੱਢਣੀ ਹੈ ਜੀ ਕੁਛ ਜੀਰੀ ਅੱਜ ਆਪਾਂ ਨੇ, ਜਾ ਕੇ ਵੱਢਦੇ ਆ। ਚੱਲਦੇ ਆ ਬਾਈ ਘਰ ਨੂੰ, ਦੇਖਦੇ ਆ ਜਾ ਕੇ ਕੀ ਸਮਾਚਾਰ ਹੈ।
ਪਹੁੰਚ ਗਏ ਤੇ ਬਾਈ ਪਿੰਡ ਆਪਾਂ। ਮੀਂਹ ਪੈ ਰਿਹਾ ਆਪਣੇ, ਲੱਗੀਆਂ ਕਣੀਆਂ ਪੈਣ, ਕੰਮ ਰੋਕੇਗਾ ਬਾਈ ਪਰਮਾਤਮਾ ਲਗਾ। ਚਲੋ ਬਾਈ ਹੋਰ ਔਲੇ ਕਾਕੜੇ ਦੇ ਬਚਾਓ ਰਹਾ। ਮੀਂਹ ਦਾ ਤਾਂ ਚੱਲ ਐਂ ਆ ਵੀ ਪੰਜ ਦੋ ਦਿਨ ਚ ਇੱਕ ਦਿਨ ਮਾੜਾ ਮੋਟਾ ਕੰਮ ਰੁਕੇਗਾ, ਚੱਲ ਜੇਗਾ। ਜੇ ਬਾਈ ਮੀਂਹ ਮੂੰਹ ਪੈ ਗਿਆ ਜ਼ਿਆਦਾ, ਕੰਮ ਰੁਕੇਗਾ, ਦੁਬਾਰਾ ਚੱਲ ਜੇਗਾ। ਜੇ ਹਵਾ ਆ ਗਈ, ਗਿਰ ਗਈ ਜੀਰੀਆਂ ਜਾਂ ਆਪਣਾ ਕੋਈ ਔਲਾ ਕਾਕੜਾ ਪੈ ਗਿਆ, ਫੇਰ ਜ਼ਿਆਦਾ ਨੁਕਸਾਨ ਹੈ। ਚਲੋ ਦੇਖੀ ਹਾਂ ਬਈ ਕਿਆ ਬਣਦਾ ਹੈ, ਕੁਛ ਵੀ ਹੋ ਸਕਦਾ ਹਜੇ, ਕੁਛ ਨਹੀਂ ਕਹਿ ਸਕਦੇ। ਕੰਪੈਨ ਚੱਲ ਰਹੀ ਆਪਣੀ, ਉਹ ਕਰਤਾਰ ਦੇਖੋ। ਚੰਗਾ ਮੀਂਹ ਆ ਗਿਆ ਬਈ ਐਨ। ਚਲੋ ਦੇਖੋ ਕਿਆ ਬਣਾ, ਦਾਤੇ ਕੀ ਮੌਜ ਹੈ ਹਨਾ। ਕੁਛ ਵੀ ਬਣ ਸਕਾ, ਜੋ ਉਸਨੇ ਦੇਣਾ ਉਹੀ ਕਰਨਾ ਆਪਾਂ ਨੇ। ਪਹੁੰਚ ਗਏ ਤੇ ਘਰੇ ਆਪਾਂ। ਮਸ਼ੀਨਾਂ ਆ ਗਈਆਂ ਬਾਈ ਦੋਏ, ਮੀਂਹ ਪੈ ਰਿਹਾ। ਰਹਿਮਤ ਕਿਆ ਆ ਗਿਆ? ਕਪੈਨਾ ਕਿੱਥੇ ਹੈ? ਕੌਣ ਲੈ ਕੇ ਆਇਆ ਹੈ? ਬੇਲਾ ਤਾਊ। ਦੂਈ ਨੂੰ ਕੌਣ ਲੈ ਕੇ ਆਇਆ? ਆ ਗਈਆਂ ਬਾਈ ਦੋਏ ਮਸ਼ੀਨਾਂ ਆ ਗਈਆਂ ਮੀਂਹ ਕਰਕੇ। ਖੜ ਲੀਆਂ ਮਸ਼ੀਨਾਂ, ਲੱਗ ਗਈਆਂ ਦੋਏ ਅੰਦਰ। ਕਿਆ ਖਰਾਬ ਹੋ ਗਿਆ ਤਾ?
ਕੁਛ ਨਹੀਂ ਯਾਰ, ਜਾਮ ਹੋ ਗਈ ਸੀਗੀ ਚੈਨ ਦਾ, ਉਤਰ ਗਈ ਸੀ ਕਟਰ, ਕਟਰ ਨਿਕਲ ਗਈ ਸੀ। ਲਾ ਦੇ।
ਇਹ ਪੂਰੇ ਦਾਣੇ ਭਰ ਗਈ ਮਸ਼ੀਨ ਮਾ।
ਹੋਰ ਹੀ।
ਫੇਰ
ਬਾ ਹੁਣ ਕੱਟਦੇ ਆ, ਖਾਲੀ ਕਰ ਇੱਧਰਲੀ ਸਾਈਡ ਜਾਮ ਹੋ ਗਈ ਤੇ ਉਧਰਲੀ ਸਾਈਡ ਕਣੀ ਚੱਲਦੀ ਹੈ।
ਸਾਰੀਆਂ ਚੋਕ ਹੋ ਗਈ ਮਸ਼ੀਨ ਹਨਾ, ਸਾਰੀ ਮਸ਼ੀਨ ਚੋਕ ਹੋ ਗਈ।
ਹਾਂ, ਉਹਦੇ ਕਰਕੇ ਨਾ ਕਟਰ ਨਿਕਲ ਗਈ ਸੀ।
ਮੌਸਮ ਖਰਾਬ ਹੋਣੇ ਕਰਕੇ ਮਸ਼ੀਨਾਂ ਆ ਲੀਆਂ ਬਾਈ ਦੋਏ। ਕਿਸ ਤਰ੍ਹਾਂ? ਰੋਕ ਰੋਕ, ਨਿਊ ਨਹੀਂ ਘੁੰਮਦਾ ਵੀਰੇ। ਉਹ ਬੰਦ ਕਰ ਦੇ ਮਸ਼ੀਨ, ਬੰਦ ਕਰ ਦੇ। ਇਹ ਪਤਾ ਕਿਆ ਕਰੋ ਵੀਰੇ, ਤਲੇ ਟਾਕੀ ਟੁੱਕੀ ਖੋਲ ਕੇ ਕੱਢੋ ਨਿਊ, ਫਿਰ ਚਲੇਗਾ। ਨਿਊ ਨਹੀਂ ਚੱਲਦਾ, ਕੋਈ ਤੋੜ ਦੇਗੀ ਉਹ। ਨਿਊ ਕਿਸ ਤਰ੍ਹਾਂ ਘੁੰਮ ਜਾਏਗਾ ਯਾਰ, ਭਰਿਆ ਪਿਆ ਇਹ ਪੂਰਾ ਪੱਖਾ ਭਰਿਆ ਪਿਆ ਦਾਣਿਆਂ, ਗੱਲ ਸੁਣਨੀ ਉਹਦੇ। ਇਹ ਕਿਸ ਤਰ੍ਹਾਂ ਟੁੱਟ ਘੁੰਮ ਕਿਹੜਾ ਖਾ ਜਾਏਗਾ ਯਾਰ ਇਹ।
ਮੈਂ ਤਾਂ ਉਹੀ ਕਹਿ ਰਿਹਾ ਸੀ, ਮੈਂ ਕਹਿੰਦਾ ਢੱਕਣ।
ਖੋਲ ਕੇ ਨਾ ਫਿਰ ਦਾਣੇ ਸਾਫ਼ ਹੋਣਗੇ।
ਹੋਰ
ਉਹ ਟੈਂਕ 'ਚ ਦਾਣੇ ਜਾਣਗੇ।
ਲਿਓ ਜੀ, ਕਣੀਆਂ ਜੀ ਪੈ ਗਈਆਂ, ਕੰਮ ਰੁਕ ਗਿਆ ਤਾਂ। ਅੱਜ ਕੱਢਿਆ ਆਪਣਾ ਕਬੋਟਾ ਬਾਹਰ ਆਪਣਾ, ਘਨੌਰ ਪਹੁੰਚਾ ਕੇ ਆਵਾਂਗੇ ਇਹਨੂੰ, ਨਾਲੇ ਟਾਇਰ ਨਾਲੇ ਟਰੈਕਟਰ।
ਨਹੀਂ, ਮੈਂ ਕਿਹਾ ਵੀ ਉਹ ਡੱਬ 'ਚ ਫਸ ਜਾਏਗੀ ਨਾ, ਉਹ ਹੱਲਣਗੇ।
ਗੇਰ ਨਾ ਲਈ, ਪਿੱਛੇ ਕਰ ਲੈ ਬਾਈ ਟਾਇਰ ਮਾੜਾ ਜਿਹਾ ਗਿਰੇ ਨਾ। ਇੱਕ ਉੱਧਰ ਲਾ ਲੈ, ਇੱਕ ਉੱਧਰ, ਬੜੇ ਗੱਬੇ ਛੋਟੇ ਲਾ ਲੈ।
ਚੱਕ ਕੇ ਉਹ ਘੁਮਾ ਦੇ। ਹਾਂ, ਮੈਂ ਘੁਮਾ ਦੇ।
ਉਹ ਹੱਬ ਕਰਕੇ ਕਰ ਗਿਆ ਦੋ, ਇੱਕ ਹੱਬ ਉੱਧਰ ਹੋ ਗਈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੱਬ ਦੇ ਨਾਲ ਹੱਲਣਗੇ ਨਾ ਬਾਈ।
ਇਹ ਗੱਬੇ ਆ ਜਾਏਗੀ ਨਾ। ਇਹ ਜੋੜੀ ਪਹਿਲਾਂ ਕੱਢੀ ਹੈ, ਇਹ ਦੂਏ ਟਰੈਕਟਰ ਨੂੰ ਪਾਵੇਂਗੇ। ਦੋ ਟਰੈਕਟਰ ਤਿਆਰ ਹੋਏਗੇ ਆਪਣੇ। ਇਹ ਤੈਨੂੰ ਵੀ ਗੈਲ ਚੱਕ ਕੇ ਰੱਖ ਦੇਗਾ ਵਿੱਚ।
ਸਹੀ ਗੱਲ ਹੈ।
ਇਹ ਉਹ ਹੈ ਬਾਈ ਛੋਟਾ ਜਿਹਾ ਟਰੈਕਟਰ ਜਿਹੜੇ ਮੈंने ਪਵੇਂਗੇ, ਮਟਗਾਟ ਇਸਕੇ ਉੱਪਰ ਚੱਕੇ ਵੀ ਹੈ, ਯਾਨੀ ਫਿਟਿੰਗ ਹੁੰਦੀ ਹੈ ਨਾ। ਥੋੜਾ ਜਿਹਾ ਇਸਕਾ ਹਿੱਸੇ ਦਾ ਕੰਮ ਹੋਏਗਾ ਨੇ, ਪਿੰਨਾ ਪੁੰਨਾ ਪੈਣੀਆਂ, ਬਾਕੀ ਮੂਹਰੇ ਬੇਟ ਬੂਟ ਲੱਗੇਗਾ ਟਰੈਕਟਰ ਕੇ, ਸਰਵਿਸ ਹੋਣੀ ਹੈ। ਇਹ ਪਹਿਲਾਂ ਮਲੋ ਫਿੱਟ ਕਰਾਏ ਆਪਣੇ ਟਾਇਰ ਇਸਮਾ, ਉਦੋਂ ਉੱਥੇ ਤੇ ਖੋਲ ਕੇ ਲਿਆਏ ਤੇ ਰੋਡ ਕੇ ਦੂਰ ਤਾਂ ਵੀ ਚਲੋ। ਮੂਹਰੇ ਥੋੜੇ ਬੂਸ਼ ਬਾਸ਼ ਜੇ ਬੜੇ ਵੀ ਹਿੱਸੇ ਕੇ, ਸੈਂਟਰ ਪਿੰਨ ਪਵੇ ਨਵੀਂ, ਉਹ ਮਾਲ ਲੱਗੇਗਾ ਜੋ ਵੀ। ਇਸ ਕਰਕੇ ਚਲਾ ਕੇ ਨਹੀਂ ਲਿਆਏ ਵੀ ਥੋੜੀ ਲਾਈਨ ਆਊਟ ਤੀ ਵੀ ਘਟਾ ਨਾ ਟਾਇਰ ਨਹੀਂ ਸੜਕ ਪਰ ਘਟ ਜਾਂਦੇ। ਆਮਾ ਛੱਡ ਕੇ ਘਨੌਰ, ਸੋ ਟਾਇਰ ਲੱਦ ਰਹੇ ਆ ਫੋਰਮੈਨ। ਟਰੈਕਟਰ ਕੱਢ ਲਿਆ ਬਾਹਰ, ਮੀਂਹ ਗਿਆ ਹਟ, ਹਜੇ ਬਚਾਏ ਆ, ਜੇ ਨਾ ਹੋਰ ਪਿਆ ਕੱਲ ਨੂੰ ਕੰਮ ਚੱਲ ਜਾਏਗਾ ਮਸ਼ੀਨ ਦਾ। ਲੱਦ ਗਏ। ਕਦੇ ਹੱਸ ਵੀ ਲਿਆ ਕਰ, ਸੀਰੀਅਸ ਹੀ ਕਿਉਂ ਰਹਿਣਾ ਏ? ਹਾਂਜੀ, ਹੱਸ ਵੀ ਲਿਆ ਕਰ ਸੱਜਣਾ, ਹੱਸ ਵੀ ਲਿਆ ਕਰ ਸੱਜਣਾ। ਆਏ, ਕੈਸੀ ਬਾਤਾਂ ਕਰਤਾ ਹੈ, ਸਿਆਣਾ ਬੰਦਾ ਹੈ।
ਨਹੀਂ ਚੱਕ।
ਗਿਆ ਛੋਟਾ ਜਿਹਾ ਟਰੈਕਟਰ। ਫੋਰਮੈਨ ਲੈ ਜਾਏਗਾ ਹਾਈਲੈਂਡ।
ਨਟ ਨੂਟ ਸੰਭਾਇਆ ਹੀ ਵੀਰਾਂ ਉਹਨਾਂ ਨੂੰ, ਨਟ ਸੰਭਾਇਆ ਹੀ ਮਹਾ।